ਪੰਜਾਬ ਸਰਕਾਰ ਦੇ ਸਿਹਤ ਮੰਤਰੀ ਬਲਬੀਰ ਸਿੰਘ ਅੱਜ ਬੂਥਗੜ੍ਹ ਮੁੱਢਲੀ ਸਿਹਤ ਕੇਂਦਰ ਦੇ ਵਿੱਚ ਪਹੁੰਚੇ ਨੇ, ਤਾਂ ਉਹਨਾਂ ਵੱਲੋਂ ਨਵੀਆਂ ਸੇਵਾਵਾਂ ਸ਼ੁਰੂ ਕੀਤੀਆਂ ਨੇ। ਇਸ ਨੂੰ ਲੈ ਕੇ ਕਾਫੀ ਜਿਹੜੇ ਡਾਕਟਰ ਸਾਹਿਬਾਨ, ਐਸਐਮਓ, ਸਿਵਲ ਸਰਜਨ ਇਸ ਜਗ੍ਹਾ ਉੱਤੇ ਪਹੁੰਚੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਾਂ ਗੱਲਬਾਤ ਕਰਦੇ ਹਾਂ ਉਹਨਾਂ ਨਾਲ ਕਿ ਜਿਹੜੇ ਹਾਲਾਤ ਦੇਖ ਰਹੇ ਨੇ ਇਸ ਮੁੱਢਲੀ ਸਿਹਤ ਕੇਂਦਰ ਦਾ, ਇਹ ਤਸਵੀਰਾਂ ਤੁਸੀਂ ਦੇਖ
ਪਿੱਪਲ ਕਿੱਡਾ ਵੱਡਾ ਤੁਹਾਡੀ ਨੀਚੇ ਕੀ ਹੈ?
ਉਹੀ ਤਾਂ ਮੈਂ ਕਹਿੰਦਾ ਜੀ, ਉੱਤੇ ਆਹੀ ਤਾਂ ਗੌਰ ਨਹੀਂ ਹੈਗੀ, ਆਹੀ ਤਾਂ ਮਕਾਨਾਂ ਪਰ ਹੈ ਜੀ, ਹੈਗਾ ਜੀ, ਹੈਗਾ ਜੀ।
ਤੁਹਾਡੇ ਕੋਲ ਨਰੇਗਾ ਹੈਗਾ? ਕਾਰ ਸੇਵਾ ਕਰਿਆ ਕਰੋ ਇੱਥੇ ਆ ਕੇ।
ਹਾਂਜੀ, ਕਰਦੇ ਹਾਂ ਜੀ, ਆਹੀ ਤਾਂ ਉਹਨਾਂ ਦੀ ਕਰਾਉਂਦੀ ਹੈ ਜੀ।
ਗੁਰਦੁਆਰੇ 'ਚ ਕਰਦੇ ਸਫਾਈ ਕਰਾਓ।
ਬਿਲਕੁਲ, ਤੁਸੀਂ ਦੇਖੋ ਕਿ ਮੰਤਰੀ ਸਾਹਿਬ ਕੱਲੀ ਕੱਲੀ ਚੀਜ਼ ਚੈੱਕ ਕਰ ਰਹੇ ਨੇ। ਸਿਹਤ ਮੰਤਰੀ ਦਾ ਜੋ ਬਖੂਬੀ ਫਰਜ਼ ਨਿਭਾਇਆ ਜਾ ਰਿਹਾ, ਕਿਉਂਕਿ ਜਿਸ ਤਰੀਕੇ ਨਾਲ ਹਰ ਤਰੀਕੇ ਚੈੱਕ, ਪਾਣੀ ਚੈੱਕ ਕੀਤਾ ਜਾ ਰਿਹਾ।
ਨਹੀਂ, ਯੂਜ਼ ਨਹੀਂ ਕਰਦੇ, ਖੋਲੋ ਨਾ ਇਹਨੂੰ। ਯੂਜ਼ ਤਾਂ ਨਹੀਂ, ਤੁਸੀਂ ਤਾਂ ਨਹੀਂ ਯੂਜ਼ ਕਰਦੇ, ਮੱਛਰ ਤਾਂ ਯੂਜ਼ ਕਰਦੇ ਆ ਨਾ। ਖੋਲੋ।
ਬਿਲਕੁਲ, ਦੇਖੋ ਕਿ
ਉੱਪਰੋਂ ਸਫਾਈ ਹੋਣੀ ਚਾਹੀਦੀ ਹੈ ਸਾਰੀ ਬਿਲਡਿੰਗ, ਬਹੁਤ ਔਖੀ ਬਣਾਉਣੀ ਹੈ। ਉਹਦੇ ਉੱਪਰ ਵੀ ਪਿੱਪਲ ਜੰਮਿਆ ਉਧਰ ਵੀ। ਇੱਥੇ ਕੌਣ ਬਹਿੰਦਾ ਜੀ ਇਹ? ਐਲਐਚਵੀ ਕਿੱਥੇ ਆ? ਐਲਐਚਵੀ ਭੈਣ ਜੀ, ਸਤਿ ਸ਼੍ਰੀ ਅਕਾਲ। ਇਹਦੇ ਉੱਪਰ ਛੱਤ ਤੇ ਚੜ੍ਹੇ ਹੋ ਕਦੇ?
ਨਹੀਂ ਸਰ।
ਹਾਂ, ਨਹੀਂ ਸਰ, ਹੁਣੀ ਕਰਵਾਈ ਸੀ।
ਤੁਹਾਡੇ ਘਰ ਤੇ ਪਿੱਪਲ ਹੈ?
ਕਰਵਾਈ ਹੈ ਜੀ ਕੱਲ।
ਆ ਪਿੱਪਲ ਐਡਾ ਵੱਡਾ ਖੜਾ ਉੱਤੇ।
ਸਰ, ਕਲਾਸ ਫੋਰ ਨੂੰ
ਮੈਨੂੰ ਇਹ ਨਹੀਂ ਪਤਾ ਵੀ ਤੁਹਾਡੇ ਢੱਕਣ ਹੈਗੇ ਕਿ ਨਹੀਂ ਹੈਗੇ।
ਪਿਛਲੇ ਹਫ਼ਤੇ ਹੀ ਕਰਿਆ ਸੀ, ਪਿਛਲੇ
ਢੱਕਣ ਹੈਗੇ ਟੈਂਕੀਆਂ ਦੇ?
ਹਾਂਜੀ ਹਾਂਜੀ ਸਰ, ਸਾਰੀਆਂ।
ਤੁਹਾਡੇ ਮੁੰਡਾ ਕੋਈ ਨਹੀਂ ਹੋ ਰਿਹਾ?
ਕਲੋਰੀਨੇਟ ਵੀ
ਮੁੰਡਾ ਕੌਣ ਹੈ ਤੁਹਾਡੇ? ਬॉय?
ਮੇਨ ਕਲਾਸ ਗੁਰਚਰਨ।
ਮੇਨਟੇਨੈਂਸ ਕਰਨੇ ਵਾਲੇ।
ਮੇਲ ਮੈਂਬਰ ਕਿਹੜੇ ਕਿਹੜੇ ਆ ਤੁਹਾਡੇ?
ਤਾਂ ਬਿਲਕੁਲ ਤੁਸੀਂ ਦੇਖੋ, ਮੰਤਰੀ ਸਾਹਿਬ ਜਿਹੜੇ ਅੱਜ ਪੂਰੀ ਚੈਕਿੰਗ ਕਰ ਰਹੇ ਨੇ, ਤਾਂ ਇਹ ਤਸਵੀਰਾਂ ਨੇ ਇੱਕ ਤਰ੍ਹਾਂ ਦਾ।
ਉਹ ਦੇਖੋ, ਉਹਦੇ ਤੇ ਵੀ ਪਿੱਪਲ ਜੰਮਿਆ।
ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਪੂਰਾ ਹਸਪਤਾਲ ਨੂੰ ਚੈੱਕ ਕੀਤਾ ਜਾ ਰਿਹਾ ਹੈ।
ਕਮੇਟੀ ਬਣਾਈ ਹੈ ਨਾ, ਉਹਨੂੰ ਸਾਰਿਆਂ ਨੂੰ ਲੈ ਕੇ ਉੱਪਰ ਚੜ੍ਹ ਜਾ ਕਰੋ, ਠੀਕ ਹੈ?
ਬਿਲਕੁਲ।
ਉਹਨੂੰ ਕਹੋ ਕਰੀਏ, ਕਾਰ ਸੇਵਾ ਕਰੀਏ ਆਪਾਂ ਇੱਕ ਵਾਰ।
ਮੰਤਰੀ ਸਾਹਿਬ, ਇੱਕ ਡੋਪ ਟੈਸਟ ਵਾਸਤੇ ਵੀ।
ਉਹ ਖੁੱਲ ਜਾਏਗਾ ਕਿ ਨਹੀਂ ਖੁੱਲੇਗਾ ਉਹ?
ਮੰਤਰੀ ਸਾਹਿਬ, ਪਿੱਛੇ ਜੀ ਸਾਡੀ ਨਾ ਬਗਲ ਦੀ ਡਿਮਾਂਡ ਹੈ ਜੀ।
ਮੈਂ ਕਰਾ ਦਿੰਦਾ ਜੀ।
ਪਿੱਛੇ ਤੇ ਬਗਲ ਹੋਣਾ ਚਾਹੀਦਾ।
ਪਰੇ ਜਾ ਯਾਰ, ਪਿੱਛੇ ਥੋੜ੍ਹੀ ਜਾਊਂਗਾ, ਉੱਧਰ ਜਾ ਕੇ।
ਤੁਹਾਡੀ ਬਾਉਂਡਰੀ ਵਾਲ ਕਦੇ ਬਣੀ ਸੀ ਕਿ ਨਹੀਂ ਬਣੀ?
ਜੱਗੂ ਨਾਲ ਕੰਮ।
ਪਿੱਛੇ ਕੀ ਕੁਆਟਰ ਆ ਗਿਆ ਉਹ? ਪਿੱਛੇ ਕੁਆਟਰ ਹੈ ਜੀ?
ਸਰ, ਬਾਉਂਡਰੀ ਵਾਲ ਇਸ ਸਾਈਡ ਤੇ ਨਹੀਂ ਹੈਗੀ, ਪਿਛਲੀ ਵਾਲੀ ਸਾਈਡ ਤੇ ਜੀ।
ਅੱਛਾ।
ਬਾਕੀ ਸਾਈਡ ਤੇ ਹੈਗੀ ਹੈ।
ਇਹ ਇੱਧਰ ਹੈਗੀ ਜੀ, ਇੱਧਰ ਹੈਗੀ, ਆਹੀ ਆਹੀ।
ਇਹ ਸਾਈਡ ਨਹੀਂ ਹੈ ਸਰ।
ਇਹ ਆ ਸਾਰੀ ਹਸਪਤਾਲ ਦੀ ਜਗ੍ਹਾ ਹੈ?
ਜੀ ਸਰ, ਜੀ, ਹਸਪਤਾਲ ਦੀ ਹੈ ਸਰ। ਐਕਚੁਅਲੀ ਸਰ, 1 ਮੰਥ ਪਹਿਲਾਂ ਇੱਥੇ ਸਾਰੀ ਸਫਾਈ ਵੀ ਕਰਾਤੀ ਸੀਗੀ।
ਉਹਨੂੰ ਹੌਲੀ ਘੁਮਾਏ ਕਰ ਯਾਰ।
ਤੇ ਹੁਣ ਥੋੜਾ ਜਿਹਾ 4-5 ਦਿਨ ਵੇਟ ਕਰ ਰਹੇ ਸੀਗੇ ਕਿ ਮੀਂਹ ਦੱਸਿਆ ਹੋਇਆ ਨਾ ਇਹ ਵਾਲਾ, ਤੇ ਇਹ ਤੋਂ ਬਾਅਦ ਇੱਕ ਵਾਰੀ ਫੇਰ ਗਰਾਸ ਕਟਿੰਗ। ਸਰ, ਐਕਚੁਅਲੀ ਸਾਡੇ ਕੋਲ ਯੂਜ਼ਰ ਚਾਰਜ ਤਾਂ ਕੋਈ ਹੈ ਨਹੀਂ।
ਮਲੇਰੀਆ ਵਾਲੇ ਕਿੱਥੇ ਆ ਤੁਹਾਡੇ?
ਸਰ, ਮਲੇਰੀਆ ਵਰਕਰ ਸਾਡਾ ਇੱਥੇ ਹੈਗਾ ਜੀ, ਆਇਆ ਹੋਇਆ।
ਕਿੱਥੇ ਆ?
ਮੈਂ ਬੁਲਾ ਲੂੰਗਾ।
ਤਾਂ ਦੇਖੋ, ਹਾਲਾਤ ਦੇਖੇ ਜਾ ਰਹੇ ਨੇ, ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਿਹਾ। ਮੰਤਰੀ ਸਾਹਿਬ ਆਪ ਇਕੱਲੀ ਇਕੱਲੀ ਚੀਜ਼ ਚੈੱਕ ਕਰ ਰਹੇ ਨੇ, ਇਕੱਲੇ ਇਕੱਲੇ ਕਮਰੇ ਦਾ ਜੋ ਬਦਹਾਲ ਹੋ ਚੁੱਕਾ ਹੈ, ਖੰਡਰ ਬਣ ਚੁੱਕਾ ਹੈ ਜੋ ਏਰੀਆ।
ਇਹ ਬਾਈ ਦੀ ਬਾਉਂਡਰੀ ਵਾਲ ਹੋ ਜਾਣਾ।
ਕਿੱਥੇ ਹੋਣੀ ਬਾਉਂਡਰੀ ਵਾਲ?
ਇੱਧਰ ਲਾਗ ਜੀ।
ਇਹ ਪਿੱਛੇ ਛੱਪੜ ਆ?
ਹਾਂਜੀ, ਪਿੱਛੇ ਤਾਂ ਅਸੀਂ ਭਰ ਭਰ ਅਸੀਂ ਪੰਚਾਇਤ ਭਰ ਰਹੀ ਇੱਥੇ ਜੀ।
ਸੈਂਟਰ ਬਣ
ਹਾਂ, ਅਸੀਂ ਵੀ ਹੋਰ ਕੁਝ ਬਣਾ ਰਹੇ ਹਾਂ।
ਇਹ ਛੱਪੜ ਹੈ?
ਹਾਂਜੀ।
ਨਹੀਂ, ਪਾਣੀ ਮੀਂਹ ਦਾ ਹੀ ਖੜਾ ਜੀ।
ਪਾਣੀ ਮੀਂਹ ਦਾ ਖੜਿਆ ਜੀ ਇਹ।
ਭਰਤ ਪਾ ਰਿਹਾ, ਭਰਤ ਪੈ ਰਿਹਾ।
ਆ ਵੀ ਤੁਹਾਡੇ ਘਰ ਜੰਮਿਆ ਹੋਇਆ ਤੇ ਬਾਬਾ ਜੀ, ਇਹ ਤਾਂ ਨਰੇਗਾ ਵਾਲੇ ਤੋਂ ਸਫਾਈ ਕਰਾ ਦਿਓ ਇੱਕ ਵਾਰੀ ਸਾਰੇ ਦੀ। ਨਰੇਗਾ ਲਾ ਕੇ ਨਾ ਸਾਰੀ ਸਫਾਈ ਕਰਾ ਦਿਓ। ਹਾਂ ਵੀ ਤੁਹਾਡੀ ਦਵਾਈਆਂ ਪਈਆਂ ਇੱਥੇ ਇੰਨੀਆਂ ਮਹਿੰਗੀਆਂ, ਉੱਪਰ ਘਾਹ ਜੰਮਿਆ ਹੋਇਆ ਤੁਹਾਡੇ ਤੋਂ। ਹਨੇਰਾ ਕੋ ਆ ਵੀ ਮੈਡੀਸਨ ਹੈਗੀ ਆ ਸਾਰੀ। ਆ ਦੇਖੋ ਬਾਬਾ ਜੀ, ਪਿੰਡ ਵਾਲੇ ਆ ਜਾਓ ਜੀ, ਇੰਨੀਆਂ ਦਵਾਈਆਂ ਆਉਂਦੀਆਂ ਸੀ ਕਦੇ? ਦੇਖੋ ਸਾਰੀਆਂ ਦਵਾਈਆਂ ਪਈਆਂ ਹੋਈਆਂ ਇੱਥੇ ਹੈਗੀਆਂ ਨਾ।
ਨਹੀਂ ਸਰ, ਬਹੁਤ ਮੈਡੀਸਨ।
ਦਵਾਈ ਮਿਲਦੀ ਆ? ਪਿੰਡ ਵਾਲੇ ਦੱਸੋ ਜੀ।
ਮਿਲਦੀ ਹੈ ਜੀ, ਮੈਡੀਕਲ ਸਟੋਰ ਤੇ ਜੀ। ਦੋ ਦਵਾਈ ਬੰਦ ਹੋ ਗਏ ਸਾਡੇ ਹੁਣ।
ਹਾਂਜੀ।
ਪਹਿਲਾਂ ਮੈਡੀਕਲ ਸਟੋਰ ਤੇ।
ਪਹਿਲਾਂ ਮੈਡੀਕਲ ਸਟੋਰ ਸੀ, ਇਹ ਕਹਿੰਦੇ ਕਿ ਦੋ ਬੰਦ ਹੋ ਗਏ ਜਦੋਂ ਦਵਾਈਆਂ ਆਉਣ ਲੱਗੀਆਂ।
ਦਵਾਈ ਸਾਰੀ ਸਰਕਾਰੀ, ਸਰਕਾਰ ਫ੍ਰੀ ਦਵਾਈ ਦੇ ਰਹੀ ਹੈ ਨਾ, ਇਹ ਤਾਂ ਫਰਕ ਪਿਆ ਨਾ। ਹੁਣ ਡਾਕਟਰ ਭੇਜ ਰਹੀ ਹੈ, ਨਰਸਸ ਭੇਜ ਰਹੇ ਆ ਜੀ। ਬਿਲਡਿੰਗ ਨੂੰ ਠੀਕ ਕਰ ਦਾਂਗੇ ਇਹਨੂੰ, ਤਾਂ ਇਹਨੂੰ ਰੰਗ ਰੋਗਨ ਕਰਾ ਕੇ ਦਿੰਦੇ ਆ ਸਾਰਾ। ਇਹ ਬੇਟੇ ਸਾਰਾ ਇਹਦੇ ਕਰਕੇ ਹੋ ਰਿਹਾ। ਉੱਪਰ ਜਿਹੜੇ ਪੇਪਰ ਖੜੇ, ਸਫਾਈ ਕਰਾਓ ਇਹਦੀ।
ਚਲੋ।
ਹਾਂਜੀ ਹਾਂਜੀ ਸਰ।
ਤਸਵੀਰਾਂ ਦੇਖ ਲਓ ਤੁਸੀਂ, ਜਿਸ ਤਰੀਕੇ ਨਾਲ ਹਰ ਇੱਕ
ਇੱਥੇ ਜੀ ਡਾਕਟਰ ਰਹੇ ਕਰਦੇ ਤੇ ਪਹਿਲਾਂ।
ਇਹ ਤਸਵੀਰਾਂ ਸੁਣੋ ਜਾ ਕੇ ਪੁੱਤ।
ਥੋੜੀ ਇਹਨੂੰ ਥੋੜਾ ਜਿਹਾ ਕਰਾ।
ਕੋਈ ਨੀ।
ਹਾਂਜੀ ਹਾਂਜੀ ਸਰ। ਸਰ, ਐਕਚੁਅਲੀ ਇਨਸੈਸੈਂਟ ਰੇਨ ਜੀ ਹੋ ਗਈ ਨਾ, ਉਹਦੇ ਕਰਕੇ।
ਤੁਹਾਡੀ ਲੈਬੋਰਟਰੀ ਇੱਧਰ ਹੈ, ਇੱਥੇ ਦਵਾਈ ਲੈਣ ਲੋਕਾਂ ਨੇ ਇੱਧਰ ਆਣਾ?
ਸਰ, ਨਹੀਂ ਨਹੀਂ ਸਰ, ਇਹ ਤਾਂ ਇਹ ਏਰੀਆ ਤਾਂ ਹੁਣ ਅਸੀਂ ਖਤਮ ਕਰਤਾ ਸਰ।
ਇਹ ਏਰੀਆ ਹੁਣ ਸਾਡਾ ਯੂਜ਼ ਨਹੀਂ ਹੁੰਦਾ।
ਯੂਜ਼ ਨਹੀਂ ਹੁੰਦਾ ਸਰ।
ਸਿਰਫ ਇਹ ਸਟੋਰ ਹੈ।
ਬਿਲਡਿੰਗ ਨੂੰ ਤਾਂ
ਇਹਦੇ ਲਈ ਵੀ ਸਰ ਬਜਰੀ ਮੰਗਾਈ ਹੋਈ ਹੈ ਅਸੀਂ ਇੱਥੇ ਪਾਉਣ ਵਾਸਤੇ ਸਰ।
ਸਰ, ਉਹ ਬਾਰਿਸ਼ ਨਹੀਂ ਰੁਕ ਰਹੀ ਤਾਂ ਤੁਸੀਂ ਨੂੰ ਲਗਾਇਆ ਨਹੀਂ ਜਾ ਰਿਹਾ।
ਬਜਰੀ ਮੰਗਾਈ ਹੋਈ ਹੈ ਸਰ, ਬਸ ਥੋੜਾ ਜਿਹਾ ਬਾਰਿਸ਼ ਕੰਟੀਨਿਊਸਲੀ ਹੋ ਗਈ ਸਰ।
ਤੁਸੀਂ ਇੱਕ ਵਾਰੀ ਵਾਪਸ ਕਿੱਥੇ ਰਹਿੰਦੇ ਹੋ ਤੁਸੀਂ? ਇੱਥੇ ਸਫਾਈ ਕਰਾ ਕੇ ਸਬਜ਼ੀਆਂ ਬੀਜ ਲਓ ਸਾਰੇ ਸਾਰੇ।
ਸਹੀ ਗੱਲ ਹੈ।
ਨਾਲੇ ਫੁੱਲ ਲਾ ਦਿਓ, ਦੇਸੀ ਗੁਲਾਬ ਲਾ ਦਿਓ ਵਿੱਚ। ਇੱਥੇ ਸੀਐਚ ਕੌਣ ਹੈ ਉਰੇ?
ਸੀਐਚ ਸੀਐਚ ਕੌਣ ਹੈ ਜੀ?
ਮੈਡੀਕਲ ਅਫਸਰ।
ਸਰ, ਇੱਥੇ ਪੀਐਚਸੀ ਚ ਨਹੀਂ ਹੈ ਸਰ, ਫੀਲਡ ਚ ਨੇ।